ਸਾਹਿਬ ਮਹਾਰਾਜ ਜੀ ਦਾ ਸਿਧਾਂਤ ਹੈ, ਸਿੱਖ ਨੂੰ ਵਿਹਲੜ ਨਹੀਂ ਬਣਾਇਆ। ਪਰ ਜਿਹੜਾ ਸਿੱਖ ਦਾ ਅਸਲੀ ਕਾਰਜ ਹੈ, ਜਿਵੇਂ ਆਪਾਂ ਕਿਤੇ ਜਾਂਦੇ ਹਾਂ ਤੇ ਉੱਥੇ ਜਾਣ ਦਾ ਸਾਡਾ ਮਕਸਦ ਹੁੰਦਾ ਹੈ ਕਿ ਕਿਉਂ ਗਏ ਆਪਾਂ। ਮਹਾਰਾਜ ਸਾਹਿਬ ਜੀ ਕਹਿੰਦੇ, ਜਨ ਆਵਨ ਕਾ ਇਹ ਸੁਆਉ, ਜਨ ਕੈ ਸੰਗ ਚਿਤ ਆਵੈ ਨਾਉ। ਕਹਿੰਦੇ ਸਾਡੇ ਆਉਣ ਦਾ, ਦੁਨੀਆ ਦੇ ਆਉਣ ਦਾ ਇਹ ਸਵਾਰਥ ਇਹ ਹੈ ਕਿ ਸਤਿਗੁਰਾਂ ਦੇ ਚਰਨਾਂ ਵਿੱਚ ਬੈਠ ਕੇ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪਿਆ ਜਾਵੇ, ਤਾਂ ਜੋ ਇਹ ਮਨੁੱਖਾ ਜਨਮ ਜਿਹੜਾ ਸਾਨੂੰ ਮਿਲਿਆ ਏ, ਬਾਬਾ ਕਬੀਰ ਸਾਹਿਬ ਜੀ ਕਹਿੰਦੇ ਬਾਰ-ਬਾਰ ਨਹੀਂ ਮਿਲਣਾ ਏ। ਕਬੀਰ ਮਾਨਸ ਜਨਮ ਦੁਰਲੱਭ ਹੈ, ਹੋਏ ਨਾ ਬਾਰੈ ਬਾਰ, ਜਿਉ ਬਨ ਫਲ ਪਾਕੈ ਭੋਇ ਗਿਰੈ, ਬਹੁਰ ਨਾ ਲਾਗੈ ਡਾਰ। ਤੇ ਸੰਗਤ ਜੀ, ਇਹੋ ਹੀ ਇੱਕ ਮਨੁੱਖਾ ਸਰੀਰ ਜਰੀਆ ਏ। ਤੇ ਨਹੀਂ ਤੇ ਭਗਤ ਸਾਹਿਬਾਨ ਕਹਿੰਦੇ ਨੇ, ਕਹਿੰਦੇ ਜੇ ਤੂੰ ਹੁਣ ਨਾਮ ਨਾ ਜਪੇਂਗਾ, ਤੇ ਕਹਿੰਦੇ ਨੇ ਚਾਰ ਪਾਉ ਦੋਏ ਸਿੰਗ ਗੁੰਗ ਮੁਖ, ਤਬ ਕੈਸੇ ਗੁਣ ਗਈਹੈ, ਊਠਤ ਬੈਠਤ ਠੇਗਾ ਪਰਹੈ, ਤਬ ਕਤ ਮੂੰਡ ਲੁਕਈਐ, ਹਰ ਬਿਨ ਬੈਲ ਬਿਰਾਨੈ ਹੋਈਐ। ਮਹਾਰਾਜ ਜੀ ਕਹਿੰਦੇ ਹੁਣ ਤੇ ਤੂੰ ਨਾਮ ਨਹੀਂ ਨਾ ਜਪਦਾ, ਕਹਿੰਦੇ ਫਿਰ ਵਾਰੀ ਆ ਜਾਣੀ ਹੈ ਚਾਰ ਪਾਉ, ਜਦੋਂ ਤੂੰ ਪਸ਼ੂ ਬਣ ਗਿਆ, ਚਾਰ ਤੇਰੇ ਪੈਰ ਲੱਗ ਜਾਣੇ ਨੇ, ਦੋਏ ਸਿੰਗ, ਕਹਿੰਦੇ ਇੱਥੇ ਸਿਰ ਦੇ ਉੱਤੇ ਦੋ ਸਿੰਗ ਲੱਗ ਗਏ, ਗੁੰਗ ਮੁਖ। ਹੁਣ ਸੰਗਤ ਜੀ, ਪਸ਼ੂਆਂ ਦੀ ਜੂਨ ਜਿਹੜੀ ਹੈ, ਵੇਖੋ ਕਿਤੇ ਪਸ਼ੂ ਨੂੰ ਪਿਆਸ ਲੱਗੀ ਹੋਵੇ, ਕਿਤੇ ਭੁੱਖ ਲੱਗੀ ਹੋਵੇ, ਉਹ ਦੱਸ ਸਕਦਾ ਕਿ ਮੈਨੂੰ ਭੁੱਖ ਲੱਗੀ ਹੈ ਜਾਂ ਪਿਆਸ ਲੱਗੀ ਹੈ? ਮਹਾਰਾਜ ਸਾਹਿਬ ਜੀ ਕਹਿੰਦੇ ਗੁੰਗ ਮੁਖ ਤਬ ਕੈਸੇ ਗੁਣ ਗਈਹੈ। ਕਹਿੰਦੇ ਕਿੱਦਾਂ ਰੱਬ ਦਾ ਨਾਮ ਲਵੇਂਗਾ, ਕਿੱਦਾਂ ਰੱਬ ਦੇ ਗੁਣ ਗਾਵੇਂਗਾ? ਊਠਤ ਬੈਠਤ ਠੇਗਾ ਪਰਹੈ। ਹੁਣ ਮੱਝਾਂ ਸਾਨੂੰ ਦੁੱਧ ਦਿੰਦੀਆਂ, ਗਾਵਾਂ ਦੁੱਧ ਦਿੰਦੀਆਂ ਏ, ਗੁੱਸੇ 'ਚ ਆ ਕੇ ਤਾਂ ਵੀ ਉਹਨਾਂ ਦੇ ਮਾਰ ਦਿੰਨੇ ਆ। ਊਠਤ ਬੈਠਤ ਠੇਗਾ ਪਰਹੈ, ਤਬ ਕਤ ਮੂੰਡ ਲੁਕਾਈਹੈ। ਕਹਿੰਦੇ ਫਿਰ ਤੂੰ ਮੂੰਹ ਲੁਕਾਉਣਾ, ਪਰਾਂ ਨੂੰ ਕਰਨਾ ਏ, ਹਰ ਬਿਨ ਬੈਲ ਬਿਰਾਨੈ ਹੋਈਐ। ਜਿਵੇਂ ਬੈਲ ਪਿੱਛੇ ਬਜ਼ੁਰਗ ਖੇਤੀ ਕਰਿਆ ਕਰਦੇ ਸਨ, ਹੁਣ ਤੇ ਚਲੋ ਟਰੈਕਟਰ ਆ ਗਏ ਨੇ, ਤੇ ਉਹ ਬਲਦਾਂ ਨੇ ਵਿਚਾਰਿਆਂ ਨੇ ਸਾਰੀ ਦਿਹਾੜੀ, ਆਪਣੀ ਸਾਰੀ ਜ਼ਿੰਦਗੀ ਉਹ ਕਿਸਾਨ ਦੇ ਨਾਲ ਪੈਲੀ ਵਾਹੁੰਦਿਆਂ ਲਾ ਦੇਣੀ। ਤੇ ਜਦੋਂ ਸੰਗਤ ਜੀ ਉਹਨਾਂ ਬੁੱਢੇ ਹੋ ਜਾਣਾ, ਕੰਮ ਕਰਨ ਜੋਗੇ ਨਾ ਹੋਣਾ, ਤੇ ਉਹਨਾਂ ਨੂੰ ਛੱਡ ਦੇਣਾ ਵੀ ਜਾਓ ਹੁਣ ਜਿੱਥੋਂ ਮਰਜ਼ੀ ਪੱਠੇ ਖਾਓ, ਅਸੀਂ ਨਹੀਂ ਪਾ ਸਕਦੇ। ਤੇ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਹਰ ਬਿਨ ਬੈਲ ਬਿਰਾਨੈ ਹੋਈਐ। ਕਹਿੰਦੇ ਜਿਵੇਂ ਬਿਰਾਨਾ ਜਿਹਾ ਕਿਸੇ ਕੰਮ ਦਾ ਬੈਲ ਨਹੀਂ ਨਾ ਰਹਿ ਜਾਂਦਾ, ਮਹਾਰਾਜ ਜੀ ਕਹਿੰਦੇ ਐਦਾਂ ਦੀ ਫਿਰ ਹਾਲਤ ਹੋਣੀ ਹੈ ਤੇਰੀ। ਇਸ ਕਰਕੇ ਮਨੁੱਖਾ ਸਰੀਰ ਮਿਲਿਆ ਏ, ਇਹਦੇ ਨਾਲ ਸੰਗਤ ਜੀ ਜਿੰਨਾ ਵੀ ਨਾਮ ਜਪ ਸਕਦੇ ਆ। ਮਹਾਰਾਜ ਜੀ ਨੇ ਤੇ ਸਾਨੂੰ ਸਾਧਨ ਹੀ ਬੜਾ ਸੌਖਾ ਦਿੱਤਾ ਹੈ। ਮੈਂ ਪਹਿਲਾਂ ਬੇਨਤੀ ਕੀਤੀ, ਹਾਥ ਪਾਉ ਕਰ ਕਾਮ ਸਭ।